ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ ਦੇ ਵਿੱਚ। ਦਿਲੋਂ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਸਾਡੀਆਂ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਤੇ ਅੱਜ ਅਸੀਂ ਚੱਲੇ ਹਾਂ ਫੇਰ ਇੱਕ ਮਾਰਕੀਟ, ਜਿੱਥੇ ਸ਼ਾਪਿੰਗ ਕਰਨ ਤੇ ਆਪਾਂ ਨੂੰ ਮਿਲਣੇ ਵਾ Gift, ਇਟਲੀ 'ਚ ਕਹਿ ਦਿੰਦੇ ਆ ਰਗਾਲੋ। ਤੇ ਇੱਧਰ ਜੁਬੀ ਵੀ ਨਹਾ ਕੇ ਬੈਠ ਗਿਆ, ਟੀਵੀ ਦੇਖਦਾ ਸੀ, ਤਿਆਰ ਹੋਇਆ। ਕਹਿੰਦਾ ਮੈਂ ਵਾਲ ਖੜ੍ਹੇ ਕਰਨੇ ਆ ਤੇ ਇਸ ਕਰਕੇ ਇਹਨੇ ਕੀਤੀ ਹੈ ਜੂੜੀ। ਕਹਿੰਦਾ ਮੰਮਾ ਮੇਰੀ ਵੀਡੀਓ ਨਾ ਬਣਾਓ। ਜੂੜੀ ਕੀਤੀ, ਨਾਲ ਦੀ ਨਾਲ ਟੀਵੀ ਦੇਖੀ ਜਾਂਦਾ ਏ। ਤੇ ਓਕੇ ਜੀ, ਹੁਣ ਮੈਂ ਵੀ ਹੋਣ ਲੱਗੀ ਹਾਂ ਰੈਡੀ, ਮਿਲਦੇ ਆਪਾਂ ਤਿਆਰ ਹੋ ਕੇ ਤੁਹਾਨੂੰ। ਪਹਿਲਾਂ ਮੈਂ ਕਰਨੇ ਕੱਪੜੇ ਡਿਸਾਈਡ, ਕਿਉਂਕਿ ਹੁਣ ਠੰਡ ਬਹੁਤ ਜ਼ਿਆਦਾ ਹੋ ਗਈ ਇਟਲੀ ਦੇ ਵਿੱਚ। ਜਿਹੜੇ ਨਵੇਂ ਕੱਪੜੇ ਮੋਟੇ ਲਿਆਂਦੇ ਸੀ ਉਹੀ ਪਾਵਾਂਗੇ ਹੁਣ ਆਪਾਂ। ਇੱਧਰ ਬੇਟੀ ਮੇਰੀ ਸੌਂ ਗਈ ਸੀ ਸਕੂਲੋਂ ਆ ਕੇ ਨਾ, ਬੱਚੇ ਥੱਕ ਜਾਂਦੇ ਮਾਰਨਿੰਗ 'ਚ ਜਲਦੀ ਉੱਠਦੇ ਆ, ਫਿਰ ਥੋੜ੍ਹਾ ਟਾਈਮ ਰੈਸਟ ਕਰ ਲੈਂਦੇ, ਇਹਨੂੰ ਵੀ ਉਠਾਉਂਦੇ ਆਪਾਂ। ਹਾਂਜੀ, ਹੁਣ ਇੱਧਰ ਮੈਂ ਵੀ ਹੋ ਗਈ ਹਾਂ ਤਿਆਰ। ਆਪਾਂ ਹਲਕਾ ਜਿਹਾ ਬਸ ਮੇਕਅਪ ਕੀਤਾ ਹੈ, ਕਿਉਂਕਿ ਆਪਾਂ ਰਾਤ ਨੂੰ ਚੱਲੇ ਹਾਂ ਸ਼ੋਪਿੰਗ ਕਰਨ ਵਾਸਤੇ। ਅਤੇ ਉਸ ਤੋਂ ਬਾਅਦ ਫਿਰ ਆਪਾਂ ਲੈਂਦੇ ਹਾਂ ਪਰਸ। ਪਰਸ ਮੈਂ ਹੁਣ ਛੋਟੇ ਕੈਰੀ ਕਰਦੀ ਹੁੰਦੀ ਹਾਂ, ਪਹਿਲਾਂ ਵੱਡਾ ਲੈ ਜਾਈਦਾ ਜਦੋਂ ਬੱਚੇ ਛੋਟੇ ਸੀ, ਬੇਟਾ ਮੇਰਾ ਅਤੇ ਕਿਉਂਕਿ ਉਹਦਾ ਮੈਨੂੰ ਥੋੜ੍ਹਾ ਸਮਾਨ ਰੱਖਣਾ ਪੈਂਦਾ ਸੀ। ਅਤੇ ਸਾਡੇ ਤਾਂ ਇਟਲੀ ਦੇ ਵਿੱਚ ਇੰਨੀ ਜ਼ਿਆਦਾ ਠੰਡ ਹੋ ਗਈ ਹੈ, ਬਹੁਤ ਜ਼ਿਆਦਾ, ਯਾਨੀ ਕਿ ਹੁਣ ਠੰਡ ਨੇ ਪੂਰਾ ਲਹੂ ਪੀ ਲੈਣਾ ਸਾਡਾ। ਮੈਨੂੰ ਠੰਡ ਬਹੁਤ ਭੈੜੀ ਲੱਗਦੀ ਇਟਲੀ ਦੀ, ਇਟਲੀ ਦੀ ਗਰਮੀ ਫਿਰ ਵੀ ਠੀਕ ਵਾ। ਇਸ ਕਰਕੇ ਹੁਣ ਆਪਾਂ ਸਾਰੀਆਂ ਘਰ ਦੀਆਂ ਖਿੜਕੀਆਂ ਬੰਦ ਕਰਕੇ ਜਾਣੀਆਂ, ਨਹੀਂ ਤਾਂ ਜਦੋਂ ਨੂੰ ਘਰੇ ਵਾਪਸ ਆਉਂਦੇ ਹਾਂ ਪੂਰਾ ਘਰ ਠਰ ਜਾਂਦਾ ਏ। ਅਤੇ ਵੈਸੇ ਆਪਾਂ ਹੀਟਰ ਚਲਾ ਲੈਣੀ ਆ ਬਸ ਥੋੜ੍ਹੇ ਟਾਈਮ ਤੱਕ। ਫਿਰ ਮੈਂ ਜੁਬੀ ਨੂੰ ਦਿੱਤਾ ਜਾਕਾ, ਜੈਕਟ ਕਹਿ ਦਿੰਦੇ ਆ ਨਾ ਇੰਡੀਆ ਦੇ ਵਿੱਚ, ਕਿਉਂਕਿ ਠੰਡ ਕਾਫੀ ਸੀ। ਫਿਰ ਮੈਨੂੰ ਜਾਂਦੀ ਨੂੰ ਯਾਦ ਆਇਆ ਵੀ ਮੈਂ ਮਿਰਚਾਂ ਸੁੱਕਣੀਆਂ ਪਾਈਆਂ ਹੋਈਆਂ ਵਾ ਘਰ ਦੀਆਂ, ਸੁਕਾਉਣ ਲਈ ਰੱਖੀਆਂ ਵਾ ਮਿਰਚਾਂ ਲਾਲ। ਫਿਰ ਆਪਾਂ ਇਹਦੀ ਇੱਕ ਬਹੁਤ ਵਧੀਆ ਚੀਜ਼ ਬਣਾਵਾਂਗੇ ਅਤੇ ਉਹ ਬਹੁਤ ਜ਼ਿਆਦਾ ਵਧੀਆ ਚੀਜ਼ ਬਣ ਜਾਂਦੀ, ਚਾਹੇ ਆਪਾਂ ਪਰੌਂਠਿਆਂ ਨਾਲ ਵੀ ਖਾ ਲਈਏ। ਅਤੇ ਹੁਣ ਆਪਾਂ ਬੈਠ ਗਏ ਸਾਰੇ ਜਾਣੇ ਗੱਡੀ 'ਚ ਅਤੇ ਆਪਾਂ ਚੱਲੇ ਅਪਰੀਲੀਆ ਨੂੰ। ਪਹਿਲਾਂ ਅਸੀਂ ਬੱਚਿਆਂ ਲਈ ਦੁੱਧ ਵੀ ਲੈਣਾ ਸਤਾਲੇ ਤੋਂ, ਅਤੇ ਸਤਾਲੇ 'ਚ ਆਪਾਂ ਪਹੁੰਚ ਗਏ ਹਾਂ। ਸਤਾਲਾ ਜਿੱਦਾਂ ਕਿ ਇੰਡੀਆ ਦੇ ਵਿੱਚ ਗਾਈਆਂ ਦਾ ਫਾਰਮ ਹੁੰਦਾ ਏ, ਗਾਈਆਂ ਦਾ ਦੁੱਧ। ਮੈਂ ਨਾ ਆਪਣੀ ਬੇਟੀ ਨੂੰ ਵੀ ਇੰਡੀਆ ਗਾਂ ਦਾ ਦੁੱਧ ਪਿਆਉਂਦੀ ਹੁੰਦੀ ਸੀ, ਅਤੇ ਮੈਂ ਬੱਚਿਆਂ ਨੂੰ ਇੱਥੇ ਤਾਜ਼ਾ ਦੁੱਧ ਹੀ ਪਿਆਉਂਦੀ ਹਾਂ ਲਿਆ ਕੇ। ਅਤੇ ਅਜੇ ਆਪਣੀ ਵਾਰੀ ਨਹੀਂ ਆਈ ਸੀ ਅਤੇ ਮੈਂ ਫਿਰ ਲਾ ਲਿਆ ਆਪਣੇ ਭਤੀਜੇ ਨੂੰ ਫੋਨ। ਅਤੇ ਮੇਰੀ ਡੇਲੀ ਦੀ ਰੂਟੀਨ ਆ, ਮੈਂ ਸਵੇਰੇ ਅਤੇ ਸ਼ਾਮ ਇਹਦੇ ਨਾਲ ਗੱਲ ਕਰਦੀ ਹੋਈ ਹੁੰਦੀ ਹਾਂ। ਫਿਰ ਰਸਤੇ 'ਚ ਵੀ ਅਸੀਂ ਇਹਦੇ ਨਾਲ ਗੱਲਾਂ ਕਰਦੇ ਗਏ, ਹੁਣ ਬਹੁਤ ਗੱਲਾਂ ਕਰਦਾ ਇਹ। ਹੁਣ ਆਪਾਂ ਪਹੁੰਚ ਗਏ ਸੀ ਮਾਰਕੀਟ, ਅਤੇ ਜੁਬੀ ਮੈਨੂੰ ਦਿਖਾਉਂਦਾ ਸੀ ਜਹਾਜ਼। ਇੰਨੇ ਇੰਨੇ ਜਹਾਜ਼ 'ਚ ਗੇੜੇ ਕੱਢ ਲਏ, ਫਿਰ ਵੀ ਇਹਨੂੰ ਐਕਸਾਈਟਮੈਂਟ ਹੁੰਦੀ ਹੈ ਜਹਾਜ਼ ਦੇਖ ਕੇ। ਅਤੇ ਬਹੁਤ ਲੋਕ ਆਏ ਹੋਏ ਸੀ, ਕਿਉਂਕਿ ਜਦੋਂ ਵੀ ਰਗਾਲੋ ਲੱਗੀ ਹੁੰਦੀ ਹੈ ਸਾਰਿਆਂ ਨੂੰ ਹੁੰਦਾ ਹੀ ਆ, ਸ਼ੋਪਿੰਗ ਤਾਂ ਵੈਸੇ ਵੀ ਆਪਾਂ ਕਰਨੀ ਹੁੰਦੀ ਹੈ ਨਾ। ਅਤੇ ਬਹੁਤ ਲੋਕ ਆਏ ਸੀ। ਅਤੇ ਹੁਣ ਆ ਗਏ ਆਪਾਂ ਮਾਰਕੀਟ ਦੇ ਅੰਦਰ, ਅਤੇ ਬਾਹਰ ਠੰਡ ਬਹੁਤ ਸੀ, ਅੰਦਰ ਆ ਕੇ ਥੋੜ੍ਹੀ ਸ਼ਾਂਤੀ ਆਈ। ਅਤੇ ਇੱਧਰ ਜੁਬੀ ਰੇਹੜੀ ਲੈ ਕੇ ਤੁਰ ਪਿਆ, ਅਤੇ ਇਹਦਾ ਕੋਈ ਪਤਾ ਨਹੀਂ ਕੀ ਕੀ ਇਹਨੇ ਰੱਖ ਲੈਣਾ ਵਿੱਚ। ਦੋਨੇ ਭੈਣ ਭਰਾ ਨਾ ਪਲਾਨ ਬਣਾ ਲੈਂਦੇ, ਉੱਦਾਂ ਹੀ ਚੀਜ਼ਾਂ ਰੱਖੀ ਜਾਂਦੇ ਆ। ਥੋੜ੍ਹਾ ਜਿਹਾ ਮੈਂ ਸਕੂਲ ਦੀਆਂ ਚੀਜ਼ਾਂ ਇਹਨਾਂ ਲਈ ਲੈ ਕੇ ਜਾਣੀਆਂ ਨਾ, ਬਰਗਰ ਵਗੈਰਾ ਕਈ ਵਾਰ ਬਣਾ ਕੇ ਦੇ ਦਿੰਦੀ ਹਾਂ, ਘਰੇ ਬਣਾ ਕੇ ਦਿੰਦੀ ਇਹਨਾਂ ਨੂੰ।
ਅਤੇ ਫਿਰ ਥੋੜ੍ਹੀਆਂ ਜਿਹੀਆਂ ਪਾਨੀਆਂ ਲੈ ਕੇ ਜਾਣੀਆਂ ਸੀ, ਕਈ ਤਰ੍ਹਾਂ ਦੀਆਂ ਪਾਨੀਆਂ ਹੁੰਦੀਆਂ ਮਾਰਕੀਟਾਂ ਦੇ ਵਿੱਚ। ਫਿਰ ਤੋਨੋ 'ਤੇ ਲੱਗੀ ਹੋਈ ਸੀ ਫੈਰਤਾ, ਫਿਰ ਮੈਂ ਥੋੜ੍ਹੀਆਂ ਜਿਹੀਆਂ ਤੋਨੋ ਦੀਆਂ ਡੱਬੀਆਂ ਲਈਆਂ। ਪਾਸਤਾ, ਮੈਂ ਪਾਸਤਾ ਵੈਸੇ ਤਾਂ ਬਹੁਤ ਘੱਟ ਬਣਾਉਂਦੀ ਹਾਂ, ਪਰ ਹੁਣ ਬੇਟੇ ਦੇ ਮੇਰੇ ਦਾ ਸਕੂਲ ਦਾ ਟਾਈਮ ਜ਼ਿਆਦਾ ਹੋ ਜਾਣਾ, ਫਿਰ ਕਈ ਵਾਰੀ ਉਹਨੂੰ ਮੈਂ ਪਾਸਤਾ ਬਣਾ ਕੇ ਭੇਜ ਦਿੰਦੀ ਹੁੰਦੀ ਹਾਂ। ਫਿਰ ਇੱਕ ਲਈ ਆਪਾਂ ਮਾਇਓਨੀਜ਼, ਇਹਦੀ ਮੈਨੂੰ ਬਹੁਤ ਜ਼ਰੂਰਤ ਪੈਂਦੀ ਜਦੋਂ ਸੈਂਡਵਿਚ ਬਣਾਉਣੇ ਹੁੰਦੇ ਆ। ਫਿਰ ਆਪਾਂ ਅੰਡੇ ਵੀ ਲਏ। ਫਿਰ ਆਹ ਨਾ ਨਮਕੀਨ ਬਹੁਤ ਟੇਸਟੀ ਆ, ਬਿਲਕੁਲ ਇੱਦਾਂ ਲੱਗਦਾ ਜਿਵੇਂ ਆਪਾਂ ਮਟਰ ਹੀ ਖਾਂਦੇ ਹੁੰਦੇ। ਅਤੇ ਹੁਣ ਠੰਡ ਬਹੁਤ ਹੋ ਜਾਣੀ ਇਟਲੀ 'ਚ, ਇਸ ਕਰਕੇ ਮੈਂ ਬੱਚਿਆਂ ਨੂੰ ਸਕੂਲ ਡਰਾਈ ਫਰੂਟ ਭੇਜ ਦਿੰਦੀ। ਉੱਦਾਂ ਪਿਸਤਾ ਮਹਿੰਗਾ ਏ, ਅੱਜ ਫੈਰਤਾ ਲੱਗੀ ਸੀ, ਇਹਦੇ ਵੀ ਮੈਂ ਦੋ ਤਿੰਨ ਪੈਕਟ ਲਏ, ਕਾਜੂ ਬਦਾਮ। ਅਤੇ ਆਹ ਮਾਈਸ ਦੇ ਹੁੰਦੇ, ਮੱਕੀ ਦੇ ਬਣੇ ਆ, ਬਹੁਤ ਟੇਸਟੀ, ਆਪਾਂ ਬੱਚਿਆਂ ਨੂੰ ਸਕੂਲ ਭੇਜ ਸਕਦੇ ਹਾਂ। ਅੱਜ ਅੰਗੂਰਾਂ 'ਤੇ ਵੀ ਫੈਰਤਾ ਲੱਗੀ ਹੈ, ਸੈਂਸਾ ਸੀਮੀ ਆ, ਬੱਚੇ ਸਕੂਲ ਖਾ ਲੈਂਦੇ ਵੀ ਬਿਨਾਂ ਬੀਆਂ ਤੋਂ ਆ। ਅਤੇ ਇਹ ਵੀ ਆਪਾਂ ਦੋ ਤਿੰਨ ਪੈਕਟ ਲਏ। ਜੂਵੀ ਦੇ ਫੇਵਰੇਟ ਹੈਗੇ ਅਖਰੋਟ, ਅਖਰੋਟ ਇਹ ਬਹੁਤ ਖਾਂਦਾ, ਸਕੂਲ ਵੀ ਲੈ ਕੇ ਜਾਂਦਾ ਏ। ਅਤੇ ਹੁਣ ਆਪਣੀ ਸਾਰੀ ਹੋ ਗਈ ਹੈ ਸ਼ੋਪਿੰਗ ਅਤੇ ਆਪਾਂ ਆ ਗਏ ਸੀਗੇ ਕਾਸੇ 'ਤੇ। ਫੀਲਾ ਬਹੁਤ ਲੰਬਾ ਸੀ, ਫੀਲਾ ਮਤਲਬ ਵੀ ਲਾਈਨ, ਬਹੁਤ ਲੋਕ ਆਏ ਸੀਗੇ ਸ਼ੋਪਿੰਗ ਕਰਨ ਲਈ। ਅਤੇ ਫਿਰ ਆਪਾਂ ਵੀ ਖੜ੍ਹ ਗਏ ਫੀਲੇ ਦੇ ਵਿੱਚ, ਦੇਖਦੇ ਦੇਖਦੇ ਰੇਹੜੀ ਪੂਰੀ ਭਰ ਗਈ। ਅਤੇ ਕਿਉਂਕਿ ਲੈਣ ਚਾਹੇ ਥੋੜ੍ਹਾ ਸਮਾਨ ਆਈਏ, ਫਿਰ ਯਾਦ ਆਉਂਦਾ ਏ ਵੀ ਆਹ ਵੀ ਆਹ ਵੀ ਐਡਵਾਂਸ 'ਚ ਲੈ ਜਾਈਦਾ। ਫਿਰ ਮੈਨੂੰ ਬਾਅਦ 'ਚੋਂ ਯਾਦ ਆਇਆ ਵੀ ਬੱਚਿਆਂ ਲਈ ਆਪਾਂ ਲੈ ਕੇ ਜਾਣੀ ਮੂੰਗਫਲੀ। ਇਹ ਬਹੁਤ ਟੇਸਟੀ ਮੂੰਗਫਲੀ ਹੈ, ਇਹਦੇ ਉੱਪਰ ਬਰਾਊਨ ਸ਼ੂਗਰ ਲਾਈ ਹੁੰਦੀ ਆ, ਇੱਦਾਂ ਲੱਗਦਾ ਜਿਵੇਂ ਗੁੜ ਵਾਲੀਆਂ ਰਿਉੜੀਆਂ ਹੁੰਦੀਆਂ। ਗੱਚਕ ਵੀ ਮਿਲਦੀ ਆ ਇਟਲੀ ਦੇ ਵਿੱਚ, ਬਹੁਤ ਟੇਸਟੀ। ਫਿਰ ਮੈਨੂੰ ਬਿਸਕੁਟ ਵੀ ਯਾਦ ਆਏ ਵੀ ਮੇਰੇ ਬਿਸਕੁਟ ਭੁੱਲ ਗਏ। ਕਈ ਵਾਰ ਕਾਸੇ 'ਤੇ ਖੜ੍ਹਿਆਂ ਨੂੰ ਆਪਾਂ ਨੂੰ ਯਾਦ ਆਉਂਦਾ ਵੀ ਆਪਣੀ ਆਹ ਚੀਜ਼ ਰਹਿ ਗਈ। ਹੁਣ ਆਪਾਂ ਸਾਰਾ ਸਮਾਨ ਲੈ ਕੇ ਆ ਗਏ ਸੀ ਮਾਰਕੀਟ 'ਚੋਂ ਬਾਹਰ ਅਤੇ ਦਿਖਾਉਂਦੇ ਤੁਹਾਨੂੰ, ਸਾਨੂੰ ਦੋ Gift ਮਿਲੇ ਆ, ਅੱਗੇ ਚੱਲ ਕੇ ਵੀਡੀਓ 'ਚ ਦਿਖਾਉਂਦੇ ਆ। ਅਤੇ ਆਪਾਂ ਹੁਣ ਸਮਾਨ ਰੱਖਦੇ ਹਾਂ ਗੱਡੀ ਦੇ ਵਿੱਚ। ਆਹ ਆਪਣਾ ਹੈਗਾ ਸਤਾਲੇ ਦਾ ਦੁੱਧ ਗਾਈਆਂ ਦਾ, ਬਹੁਤ ਸੋਹਣੀ ਮਲਾਈ ਆਉਂਦੀ ਹੈ ਦੁੱਧ ਦੇ ਉੱਪਰ, ਕਿਉਂਕਿ ਇਹਨਾਂ ਦਾ ਦੁੱਧ ਬਹੁਤ ਵਧੀਆ ਹੁੰਦਾ ਏ। ਫਿਰ ਜੁਬੀ ਨੂੰ ਵੀ ਮੈਂ ਕਿਹਾ ਵੀ ਹੈਲਪ ਕਰਾ ਨਾਲ, ਪਹਿਲਾਂ ਹੀ ਖਾਣ ਲੱਗ ਜਾਂਦਾ ਏ, ਬਾਹਰ ਨਿਕਲਦੇ ਸਾਰ ਹੀ ਪਹਿਲਾਂ ਖਾਣਾ ਸ਼ੁਰੂ ਕਰ ਦਿੰਦੇ ਆ ਚੀਜ਼ਾਂ। ਅਤੇ ਹੁਣ ਆਪਾਂ ਸਾਰਾ ਸਮਾਨ ਰੱਖ ਲਿਆ ਵਾ ਡਿੱਗੀ ਦੇ ਵਿੱਚ ਅਤੇ ਦੇਖੋ ਹੁਣ ਸਾਰੀ ਮਾਰਕੀਟ ਦਿਖਾਉਂਦੇ ਹਾਂ ਤੁਹਾਨੂੰ। ਦੇਖੋ ਬਿਲਕੁਲ ਹੁਣ ਪਾਰਕਿੰਗ ਖਾਲੀ ਹੋ ਗਈ, ਜਦੋਂ ਆਏ ਭਰੀ ਪਈ ਸੀ। ਅਤੇ ਇਹਨਾਂ ਨੂੰ, ਮੇਰੇ ਬੱਚਿਆਂ ਨੂੰ ਤਾਂ ਇੰਨੀ ਐਕਸਾਈਟਮੈਂਟ ਹੁੰਦੀ ਵੀ ਜਲਦੀ ਜਲਦੀ ਚੀਜ਼ ਖੋਲ੍ਹ ਕੇ ਦੇਖੀਏ। ਇਹਨਾਂ ਨੇ ਗੱਡੀ 'ਚ ਹੀ ਸ਼ੁਰੂ ਕਰ ਦੇਣਾ ਹੁੰਦਾ ਵੀ ਜੋ ਮਿਲਿਆ ਦੇਖੀਏ, ਇਹਨੂੰ ਖੋਲ੍ਹੀਏ ਆਪਾਂ। ਘਰੇ ਚੱਲ ਕੇ ਦਿਖਾਉਂਦੇ ਆਪਾਂ ਤੁਹਾਨੂੰ ਕੀ ਮਿਲਿਆ ਵਾ।
ਤੇ ਹਾਂਜੀ, ਹੁਣ ਆਪਾਂ ਘਰੇ ਪਹੁੰਚ ਗਏ ਹਾਂ ਤੇ ਹੁਣ ਆਪਾਂ ਸਾਰਾ ਸਮਾਨ ਲਿਫਾਫਿਆਂ 'ਚ ਪਾਉਣਾ। ਇਟਲੀ 'ਚ ਇਹਨਾਂ ਨੂੰ ਬੂਸਤੇ ਕਹਿ ਦਿੰਦੇ ਆ। ਤੇ ਇਹ ਸਭ ਤੋਂ ਔਖਾ ਕੰਮ ਹੁੰਦਾ, ਪਹਿਲਾਂ ਮਾਰਕੀਟ 'ਚੋਂ ਰੱਖੋ ਡਿੱਗੀਆਂ 'ਚ, ਫੇਰ ਇੱਥੋਂ ਚੱਕੋ, ਉੱਪਰ ਲੈ ਕੇ ਜਾਣਾ। ਮੈਨੂੰ ਵੈਸੇ ਔਖਾ ਨਹੀਂ ਲੱਗਦਾ, ਮੇਰੇ ਬੱਚੇ ਮੇਰੀ ਬਹੁਤ ਹੈਲਪ ਕਰਦੇ ਆ। ਪਹਿਲਾਂ ਬੇਟੀ ਅੱਧਾ ਸਮਾਨ ਲੈ ਗਈ, ਹੁਣ ਮੇਰਾ ਬੇਟਾ ਮੇਰੀ ਹੈਲਪ ਕਰਦਾ ਵਾ ਤੇ ਕਹਿੰਦਾ ਸੀ ਮੰਮਾ ਭਾਰਾ ਬਹੁਤ ਵਾ। ਤੇ ਇਹਨਾਂ ਨੇ ਫਿਰ ਜਾ ਕੇ ਸਾਰਾ ਅਲਮਾਰੀਆਂ ਦੇ ਵਿੱਚ, ਕਿਚਨ 'ਚ ਵੀ ਮੇਰੇ ਨਾਲ ਹੈਲਪ ਕਰਵਾਉਣੀ ਆ। ਆਪਾਂ ਨੂੰ ਚਾਹੀਦਾ ਵੀ ਬੱਚਿਆਂ ਨੂੰ ਕਹਿਣਾ ਵੀ ਮੇਰੀ ਹੈਲਪ ਕਰੋ, ਫਿਰ ਬੱਚੇ ਇਹ ਚੀਜ਼ ਸਿੱਖਦੇ ਆ। ਫਿਰ ਮੈਂ ਹੁਣ ਸਾਰਾ ਕਿਚਨ ਦਾ ਕੰਮ ਕਰੂੰਗੀ, ਰੋਟੀ ਬਣਾਉਂਗੀ, ਇਹਨਾਂ ਨੇ ਸਾਰੀ ਸੈਟਿੰਗ ਕਰ ਦੇਣੀ ਆ ਕਿਚਨ ਦੇ ਵਿੱਚ ਆਪਣੇ ਆਪ ਹੀ। ਤੇ ਲੱਗੇ ਵੀ ਪਏ ਦੋਨੇ ਜਾਣੇ ਆ ਨਾ, ਤੇ ਅਲਮਾਰੀਆਂ ਦੇ ਵਿੱਚ ਇਹਨਾਂ ਨੇ ਸਾਰਾ ਸਮਾਨ ਰੱਖਣਾ ਏ। ਜਦੋਂ ਤੱਕ ਨੂੰ ਬੱਚੇ ਸਮਾਨ ਸੈੱਟ ਕਰਦੇ ਤੇ ਆਪਾਂ ਵੀ ਇਹਨਾਂ ਦੇ ਖਾਣ ਲਈ ਕੁਛ ਬਣਾ ਦਈਏ, ਕਿਉਂਕਿ ਮਾਰਕੀਟ ਤੋਂ ਆਉਂਦੇ ਅਸੀਂ ਕਾਫੀ ਲੇਟ ਹੋ ਗਏ ਸੀ। ਤੇ ਫਿਰ ਅਸੀਂ ਸਾਰਾ ਕੁਛ ਰੈਡੀਮੇਡ ਹੀ ਲੈ ਆਂਦਾ ਸੀ। ਸ਼ਨੀਵਾਰ ਐਤਵਾਰ ਸਾਨੂੰ ਵੀ ਹੁੰਦਾ ਵੀ ਇੱਦਾਂ ਬੱਚਿਆਂ ਲਈ ਪਾਨੀਆਂ ਜਾਂ ਕਬਾਬ ਬਣਾ ਦਈਏ, ਉੱਦਾਂ ਹੀ ਜ਼ਿਆਦਾਤਰ ਰੋਟੀ ਖਾਂਦੇ, ਅਸੀਂ ਘਰੇ ਰੋਟੀ ਬਣਾਈ ਦੀ ਆ। ਫਿਰ ਆਪਾਂ ਸਾਰਾ ਏਅਰ ਫਰਾਇਰ ਦੇ ਵਿੱਚ ਇਹਨੂੰ ਗਰਮ ਕਰ ਲੈਣਾ ਵਾ। ਬਸ ਇੱਕ ਦੋ ਚੀਜ਼ਾਂ ਮੈਂ ਫਰੀਜ਼ਰ ਵਾਲੀਆਂ ਵੀ ਲਿਆਂਦੀਆਂ ਸੀ, ਮੈਂ ਜ਼ਿਆਦਾ ਨਹੀਂ ਲਿਆ ਕੇ ਦਿੰਦੀ ਹੁੰਦੀ ਇਹਨਾਂ ਨੂੰ, ਨੋਰਮਲ ਬਣਾ ਕੇ ਦਿੰਦੀ ਹਾਂ। ਇਹ ਵੀ ਮੈਂ ਏਅਰ ਫਰਾਇਰ 'ਚ ਬਣਾ ਕੇ ਦੇਣੇ ਇਹਨਾਂ ਨੂੰ। ਤੇ ਫਿਰ ਆਪਾਂ ਉਹਨੂੰ ਲਾ ਦਿੱਤਾ ਫਰੀਜ਼ਰ ਦੇ ਵਿੱਚ। ਮੇਰੀ ਫਰੀਜ਼ਰ 'ਚ ਬਹੁਤ ਜ਼ਿਆਦਾ ਬਰਫ਼ ਜੰਮੀ ਆ। ਦੀਵਾਲੀ ਤੋਂ ਪਹਿਲਾਂ ਪਹਿਲਾਂ ਆਪਾਂ ਇਹਨੂੰ ਵੀ ਕਲੀਨ ਕਰਨਾ ਸਾਰੀ ਨੂੰ ਖਾਲੀ ਕਰਕੇ। ਇੱਧਰ ਦੋਨੇ ਜਾਣੇ ਆਈਡੀਆ ਲਾਉਂਦੇ ਸੀ, ਜਿਹੜੇ ਬਿਸਕੁਟ ਵਗੈਰਾ ਲਿਆਉਂਦੇ ਕਰੀਮ ਵਾਲੇ, ਫਿਰ ਇਹ ਲੁਕੋ ਕੇ ਰੱਖ ਲੈਂਦੇ ਆ ਵੀ ਆਪਾਂ ਖਾਵਾਂਗੇ, ਹੈ ਨਾ। ਇੱਦਾਂ ਦੇ ਆਈਡੀਏ ਬਹੁਤ ਲਾਉਂਦੇ ਆ ਦੋਨੇ। ਫਿਰ ਜਿਹੜੀਆਂ ਆਪਾਂ ਪਾਨੀਆਂ ਲਿਆਂਦੀਆਂ, ਥੋੜ੍ਹੀਆਂ ਜਿਹੀਆਂ ਬੂਰੋ ਲਾ ਕੇ ਗਰਮ ਕਰਨੀਆਂ, ਕਿਉਂਕਿ ਥੋੜ੍ਹੀਆਂ ਮੁਲਾਇਮ ਹੋ ਜਾਂਦੀਆਂ। ਖਾਣਾ ਆਪਾਂ ਖਾ ਲਿਆ ਅਤੇ ਫਿਰ ਮੇਰੀ ਡੇਲੀ ਦੀ ਰੂਟੀਨ ਆ, ਮੈਂ ਕਿਚਨ ਨੂੰ ਐਨ ਕਲੀਨ ਕਰਕੇ ਪੈਂਦੀ ਹੁੰਦੀ ਹਾਂ, ਕਿਉਂਕਿ ਜਦੋਂ ਆਪਾਂ ਸਵੇਰੇ ਉੱਠਦੇ ਨਾ ਫਿਰ ਆਪਾਂ ਨੂੰ ਔਖਾ ਜਿਹਾ ਨਹੀਂ ਲੱਗਦਾ ਥੋੜ੍ਹਾ ਜਿਹਾ। ਅਤੇ ਆਹ ਵਾਲਾ ਜਿਹੜਾ ਲਾਇਆ ਨਾ, ਇਹਦੇ ਨਾਲ ਬਹੁਤ ਸ਼ਾਈਨ ਕਰਨ ਲੱਗ ਜਾਂਦੀ ਹੈ ਮੋਬਲੀ ਆਪਣੀ। ਜੇਕਰ ਵਾਈਟ ਕਲਰ ਦੀ ਹੋਵੇ ਨਾ ਅਤੇ ਕੋਈ ਵੀ ਦਾਗ ਧੱਬਾ ਹੋਵੇ ਬਿਲਕੁਲ ਸਾਫ਼ ਹੋ ਜਾਂਦਾ ਏ। ਫਿਰ ਜਿਹੜਾ ਵੀ ਮੈਂ ਥੋੜ੍ਹੇ ਬਹੁਤੇ ਸਮਾਨ ਲਿਆਂਦਾ ਸੀ, ਡਰਾਈ ਫਰੂਟ ਵਗੈਰਾ, ਸ਼ਕਰਕੰਦੀਆਂ ਵੀ ਲੈ ਕੇ ਆਂਦੀਆਂ ਸੀ, ਇਹ ਵੀ ਮੈਂ ਏਅਰ ਫਰਾਇਰ 'ਚ ਬਣਾ ਕੇ ਬੱਚਿਆਂ ਨੂੰ ਖਵਾਉਂਗੀ, ਬਹੁਤ ਟੇਸਟੀ ਲੱਗਦੀਆਂ ਵਾ। ਉੱਪਰ ਕਾਲੀ ਮਿਰਚ ਵਗੈਰਾ ਪਾ ਕੇ, ਅਖਰੋਟ ਵੀ ਆਪਾਂ ਡੱਬੇ ਦੇ ਵਿੱਚ ਪਾ ਕੇ ਰੱਖ ਦੇਣੇ, ਨਹੀਂ ਤਾਂ ਥੋੜ੍ਹੇ ਜਿਹੇ ਸੈੱਲ ਜਿਹੀ ਫੜ ਜਾਂਦੇ, ਸਲਾਬ ਹੋ ਜਾਂਦੀ ਇਹਨਾਂ ਨੂੰ ਵੀ। ਮੈਨੂੰ ਡੇਲੀ ਕਿਚਨ 'ਚ ਕੰਮ ਕਰਦੀ ਨੂੰ ਰਾਤ ਨੂੰ ਸਾਢੇ ਦਸ ਗਿਆਰਾਂ ਹੋ ਜਾਂਦੇ ਆ। ਹਜੇ ਮੈਂ ਬੱਚਿਆਂ ਦਾ ਦੁੱਧ ਬਣਾ ਕੇ ਦੇਣਾ, ਬੇਟੇ ਦਾ ਜਾਈਨੋ ਰੈਡੀ ਕਰਨਾ। ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਜਿਹੜੇ ਸਾਨੂੰ Gift ਮਿਲੇ, ਦੋ ਮਿਲੇ ਆ, ਉੱਦਾਂ ਸਾਨੂੰ ਤਿੰਨ ਮਿਲ ਸਕਦੇ ਸੀ। ਬਿੱਲ ਸਾਡਾ ਕਾਫੀ ਬਣ ਗਿਆ ਸੀ, ਹੈ ਨਾ, ਥੋੜ੍ਹਾ ਥੋੜ੍ਹਾ ਸਮਾਨ ਲੈਂਦੇ ਲੈਂਦੇ। ਅਤੇ ਬਹੁਤ ਸੋਹਣੇ ਸਟੂਲ ਵਾ, ਆਪਾਂ ਜਿੱਦਾਂ ਇੰਡੀਆ ਦੇ ਵਿੱਚ ਪੀੜ੍ਹੀ ਵੀ ਕਹਿ ਸਕਦੇ ਹਾਂ। ਮੈਂ ਸਾਗ ਬਣਾਉਂਦੀ ਹਾਂ ਨਾ ਚੁੱਲ੍ਹੇ 'ਤੇ, ਫਿਰ ਆਪਾਂ ਉਦੋਂ ਵੀ ਇਹਨੂੰ ਵਰਤਿਆ ਕਰਾਂਗੇ ਜਾਂ ਅੱਗ ਸੇਕਣ ਦੇ ਟਾਈਮ। ਮਜ਼ਬੂਤ ਬਹੁਤ ਵਾ ਇਹ ਨਾ, ਆਪਾਂ ਇਹਨਾਂ ਨੂੰ ਸਾਰਾ ਸੈੱਟ ਕਰਕੇ ਰੱਖ ਕੇ ਦੇਖਿਆ ਸੀਗਾ। ਅਤੇ ਹੁਣ ਆਪਾਂ ਸਰਦੀਆਂ 'ਚ ਸੇਕਿਆ ਕਰਾਂਗੇ ਅੱਗ ਪੀੜ੍ਹੀਆਂ 'ਤੇ ਬੈਠ ਕੇ, ਨਹੀਂ ਅਸੀਂ ਕੁਰਸੀਆਂ 'ਤੇ ਬੈਠੀਦਾ ਸੀ। ਓਕੇ ਜੀ, ਬਾਏ ਜੀ ਸਾਰਿਆਂ ਨੂੰ। ਜੇਕਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਕਰਕੇ ਦੱਸਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਾਏ ਜੀ, ਅਰੀਵਦੇਵ ਜੀ।